ਸਸ਼ੀਗਲ ਜੀ ਮੈਂ ਤੁਹਾਡਾ ਆਪਣਾ ਦੀਪ ਖਰੋੜ ਪੰਜਾਬ 19 ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦਬਬ ਦਿਓ ਵੱਧ ਤੋਂ ਵੱਧ ਅੱਜ ਅਸੀਂ ਏਐਨਸੀ ਇਮੀਗ੍ਰੇਸ਼ਨ ਦੇ ਬਾਹਰ ਅੱਗੇ ਬੈਠੇ ਹਾਂ 2022 ਦੇ ਵਿੱਚ ਇਹਨਾਂ ਤੋਂ ਫਾਈਲ ਅਪਲਾਈ ਕਰਵਾਈ ਸੀਗੀ ਜਿਸ ਦਾ ਇਹਨਾਂ ਨੇ ਫਾਈਲ ਦਾ 4-7 ਤੋਂ 2 ਲੱਖ ਰੁਪਏ ਲੈ ਲਿਆ ਸੀਗਾ ਬਾਅਦ ਵਿੱਚ ਇਹਨਾਂ ਨੇ ਕਿਹਾ ਵੀ ਆਪਣੇ ਅਕਾਊਂਟ ਦੇ ਵਿੱਚ 10 ਲੱਖ ਰੁਪਏ ਹੋਰ ਰੱਖ ਦਿਓ ਅਸੀਂ ਨੇ ਉਹ 10 ਲੱਖ ਰੁਪਏ ਰੱਖਤਾ ਹੀ ਇਹਨਾਂ ਨੇ 12 ਲੱਖ ਰੁਪਏ ਦੇ ਵਿੱਚੋਂ 10 ਲੱਖ ਤਾਂ ਅਸੀਂ ਅਕਾਊਂਟ ਦੇ ਵਿੱਚ ਇਹਨਾਂ ਤੋਂ ਪਹਿਲਾਂ ਵਾਪਸ ਲੈ ਲਿਆ ਸੀਗਾ ਜੀ ਤੇ ਉਸ ਦਾ ਕੁਛ ਐਫਐਡੀਆ ਬਿਆਜ ਕੱਟ ਕੇ ਇਹਨਾਂ ਨੇ 210000 ਰੁਪਏ ਸਾਡਾ ਰਫਾ ਦਫਾ ਕਰਤਾ ਨਹੀਂ ਤਾਂ ਕੁੜੀ ਦੀ ਆਸਟ੍ਰੇਲੀਆ ਦੀ ਕੋਈ ਫਾਇਲ ਲਾਈ ਹੈ ਤੇ ਨਾ ਹੀ ਇਹਨਾਂ ਨੇ ਕੁਛ ਕੀਤਾਗਾ ਹੁਣ ਇਹਨਾਂ ਤੋਂ ਜਦੋਂ ਅਸੀਂ ਨੇ ਕਹਿ ਵੀ ਸਾਡਾ 210000 ਰੁਪਏ ਤੁਸੀਂ ਵਾਪਸ ਕਰੋ ਤਾਂ ਉਸ ਤੋਂ ਬਾਅਦ ਇਹ ਕਹਿੰਦੇ ਸਾਡੇ ਤਾਂ ਖਰਚੇ ਹੋਰ ਵਧ ਗਏ ਅਸੀਂ ਕਹਿ ਵੀ ਸਾਨੂੰ ਕੁਛ ਨਾ ਕੁਛ ਤਾਂ ਪ੍ਰੂਫ ਦਿਓ ਵੀ ਤੁਸੀਂ ਖਰਚੇ ਕਰੇ ਕਾਸਤੇ ਨੇ ਨਾ ਹੀ ਤਾਂ ਇਹ ਕੋਈ ਪ੍ਰੂਫ ਦੇ ਰਹੇ ਨੇਗੇ ਨਾ ਹੀ ਕੋਈ ਗੱਲਬਾਤ ਕਰਨ ਨੂੰ ਹੋਰ ਨੇ ਹੁਣ ਸਾਡੇ ਨਾਲ ਬੀਕੇਜੂ ਗ੍ਰਾਹਕਾਂ ਜਥੇਬੰਦੀ ਦੜਬਾ ਦੇ ਆਗੂ ਆਏ ਸੀਗੇ ਨਾ ਹੀ ਉਹਨਾਂ ਨੂੰ ਮਿਲਣ ਤੋਂ ਇਹਨਾਂ ਨੇ ਇਨਕਾਰ ਕਰਤਾ ਵੀ ਉਹਨਾਂ ਨੇ ਆਗੂ ਨੇ ਕਿਹਾ ਸੀ ਵੀ ਆ ਕੇ ਤੁਸੀਂ ਗੱਲਬਾਤ ਕਰੋ ਇਹ ਕਹਿੰਦਾ ਜੀ ਦੋ ਬੰਦੇ ਮੇਰੇ ਦਫ਼ਤਰ 'ਚ ਆਜੋ ਮੈਂ نیچے ਨਹੀਂ ਆਉਣਾ ਇਹਨਾਂ ਨੇ ਕਿਹਾ ਵੀ ਦੇਖੋ ਪ੍ਰਸ਼ਾਸਨ ਵੀ ਤਾਂ ਆਖੇ ਉਹ ਲੈ ਸਕਦਾ ਲੈ ਲੈਂਦਾ ਆਪਣਾ ਮੰਗ ਪੱત્ર ਇਹ ਕਹਿੰਦਾ ਜੀ ਪ੍ਰਸ਼ਾਸਨ ਦਾ ਵੱਖਰਾ ਹੈ ਮੇਰਾ ਤਾਂ ਨਿਜਮੇ ਅਲੱਗ ਨੇਗੇ ਇਸ ਕਰਕੇ ਸਾਨੂੰ ਮਜਬੂਰ ਨ ਅੱਜ ਇਸ ਦੇ ਗੇਟ ਅੱਗੇ ਆ ਕੇ ਬੈਠਣਾ ਪੈ ਗਿਆ ਇਹ ਜਦੋਂ ਤੱਕ ਇਹ ਪੈਸੇ ਵਾਪਸ ਹੀ ਨਹੀਂ ਹੁੰਦੀ ਉਹਨਾਂ ਤੱਕ ਧਰਨਾ ਚੱਲੂਗੀ ਬਾਕੀ ਜਥੇਬੰਦੀ ਦੀ ਬੇਅੰਦਮੰਦੀ ਤੋਂ ਬਾਅਦ ਦੇ ਵਿੱਚ ਜੇ ਅੱਜ ਇਹਨਾਂ ਨੇ ਕੋਈ ਫੈਸਲਾ ਨਾ ਦਿੱਤਾ ਤਾਂ ਅਗਲਾ ਸੰਘਰਸ਼ ਜਦੋਂ ਉਹ ਸੰਘਰਸ਼ ਵਿੱਢਿਆ ਜਾਊਗਾ ਮੈਂ ਭਰਪੂਰ ਸਿੰਘ ਪ੍ਰਧਾਨ ਬਾਲਾਕ ਡੜਬਾ ਪਰ ਮਸਲਾ ਕਿੱਥੇ ਬੈਠੇ ਹੋ ਕੀ ਗੱਲਬਾਤ ਇਹ ਇਮੀਗ੍ਰੇਸ਼ਨ ਵਾਲੇ ਦੇ ਐਨਐਸਏ ਵਾਲੇ ਦੇ ਦਫਤਰ ਮੂਰੇ ਬੈਠਿਆ ਸੀ ਸੰਗਰੂਰ ਇਹ ਕਈ ਦਿਨਾਂ ਤੋਂ ਪਹਿਲਾਂ ਸਾਡਾ ਮਸਲਾ ਇਹ ਨਾਲ ਚੱਲਦਾ ਸੀ ਗੱਲਬਾਤ ਹੋ ਰਹੀ ਸੀ ਪਰ ਸਾਨੂੰ ਇਹ ਰਾਹ ਨਹੀਂ ਦੇ ਰਹੇ ਸੀ ਕਿਉਂਕਿ ਇੱਕ ਲੜਕੀ ਨੇ ਜਾਣਾ ਸੀ ਬਾਹਰਲੇ ਦੇਸ਼ ਚ ਉਹ ਲੜਕੀ ਨੇ ਪੈਸੇ ਜਮ੍ਹਾਂ ਕਰਾਏ ਤੇ ਉਸ ਤੋਂ ਬਾਅਦ ਜਦ ਇਹਨਾਂ ਨੇ ਕੋਈ ਰਾਹ ਨਾ ਪਾਇਆ ਸਾਡਾ 210000 ਰੁਪਏ ਦਾ ਫੈਸਲਾ ਹੋਇਆ ਸੀ ਕਿ ਅਸੀਂ ਵਾਪਸ ਕਰਾਂਗੇ ਪਰ ਇਹ ਜਿਹੜਾ ਇਹਦਾ ਮਾਲਕ ਹੈ ਇਸ ਕਾ ਏਜੰਸੀ ਦਾ ਉਹ ਮਾਲਕ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਉਹ ਕਹਿੰਦਾ ਵੀ ਕੋਠੇ ਤੇ ਜਾਓ ਦੋ ਬੰਦੇ ਅਸੀਂ ਕਹਾਂ ਵੀ ਥੱਲੇ ਉਤਰ ਕੇ ਆ ਕੇ ਸਾਡੇ ਬੰਦੇ ਨਾਲ ਗੱਲ ਕਰੋ ਵੀ ਅਸੀਂ 70 70 ਸਾਲ ਦੇ ਬੰਦੇ ਆ ਇਹ ਜੀ ਕੋਈ ਗੱਲ ਨਹੀਂ ਪ੍ਰਸ਼ਾਸਨ ਵੀ ਸਾਡੇ ਨਾਲ ਆ ਕੇ ਗੱਲ ਕਰਦਾ ਪਰ ਇਹਦੇ ਚ ਹੰਕੜਵਾਜੀ ਐਡੀ ਹੈ ਵੀ ਸਾਡੇ ਨਾਲ ਗੱਲ ਕਰਨ ਤੱਕ ਵੀ ਇਹ ਥੱਲੇ ਨਹੀਂ ਉਤਰਿਆ ਜੇ ਅਸੀਂ ਉੱਤੇ ਜਾਂਦੇ ਆ ਤਾਂ ਸਾਡੇ ਮੋਬਾਈਲ ਵੀ ਥੱਲੇ ਫੜ ਰਿਹਾ ਹੈ ਪਤਾ ਨਹੀਂ ਕੀ ਇਹਨੂੰ ਡਰ ਹੈਗਾ ਇਸ ਕਰਕੇ ਅਸੀਂ ਇਹਦੇ ਤ抗ਰ ਨਾ ਲਾਇਆ ਵੀ ਨਾ ਤਾਂ ਸਾਡੇ ਨਾਲ ਗੱਲ ਕਰਦਾ ਨਾ ਸਾਡੇ ਪੈਸੇ ਮੁੜਦਾ ਇਹ ਧਰਨਾ ਉਨਾਂ ਚੱਕ ਚੱਲੂਗਾ ਜਿੰਨਾਂ ਚੱਕ ਸਾਡਾ ਫੈਸਲਾ ਨਹੀਂ ਹੁੰਦਾ ਜਿੰਨਾਂ ਚੱਕ ਸਾਡੇ ਪੈਸੇ ਵਾਪਸ ਨਹੀਂ ਹੁੰਦੇ ਨਾ